ਇਹ। ਲੈ, ਮੇਰਾ ਸਾਲਾ ਜੱਗਾ ਡਾਕੂ ਬਣਿਆ ਆਉਂਦਾ, ਮੂੰਹ ਤਾਂ ਦੇਖ।
ਤੇਰੀ ਭੈਣ ਨੂੰ ਜਾਵਾਂ ਤੇਰੀ ਨੂੰ ਓਏ, ਹੈਂ? 3 ਦਿਨ ਹੋ ਗਏ ਤੈਨੂੰ ਉੱਜੜੇ ਨੂੰ।
ਗਾਲ ਗੂਲ ਨਾ ਕੱਢ ਚਾਚਾ ਤੈਨੂੰ।
ਗਾਲ ਨਾ ਕੱਢ, ਹੋਰ ਤੇਰਾ ਸਾਲਾ ਮੈਂ ਹਾਰ ਪਾਵਾਂ ਇੱਥੇ, ਹੈਂ? ਤੈਨੂੰ ਐ ਦੱਸ, ਤੈਨੂੰ ਰੱਖਿਆ ਕਾਹਦੇ ਵਾਸਤੇ ਐ? ਕੰਮ ਕਰਾਉਣ ਵਾਸਤੇ ਰੱਖਿਆ ਕਿ ਤੈਨੂੰ ਐਸ਼ ਪ੍ਰਸਤੀ ਕਰਨ ਵਾਸਤੇ ਰੱਖਿਆ?
ਫਿਰ ਆਪਨੇ ਜਾਣਾ ਤਾਂ ਹੈਗਾ ਬਈ ਰਿਸ਼ਤੇਦਾਰੀ ਚ।
ਰਿਸ਼ਤੇਦਾਰੀ ਚ ਆਏ ਹੁੰਦਾ, 4-4 ਦਿਨ ਹੁੰਦਾ ਰਿਸ਼ਤੇਦਾਰੀ ਚ ਕੰਮ, ਹੈਂ?
ਨਾਲੇ ਆ ਮੂੰਹ ਜਿਹਾ ਕਾਹਤੋਂ ਬੰਨ੍ਹਿਆ ਐ?
ਉਹਦਾ ਬੈਂਸ ਬਾੜੀ ਵਾਲੀ ਆ ਉਧਰ।
ਬੈਂਸ ਬਾੜੀ ਨੂੰ ਕਹਾ ਤੂੰ ਜੱਗਾ ਡਾਕੂ ਐ।
ਕਾਹਨੂੰ ਜੱਗਾ ਡਾਕੂ, ਮੈਨੂੰ ਉਧਰ ਮੁੰਡੇ ਜੇ ਕੁੱਟਣ ਨੂੰ ਫਿਰਦੇ ਸੀ, ਮੈਂ ਤਾਂ ਮੂੰਹ ਬੰਨ੍ਹ ਕੇ ਆਇਆ।
ਲੱਛਣ ਮਾੜੇ ਨੇ।
ਬੰਨ੍ਹ ਕੇ ਆਇਆ ਨਾਲੇ ਹੋਰ। 3 ਦਿਨ ਹੋ ਗਏ ਤੈਨੂੰ ਉੱਜੜੇ ਨੂੰ, ਉਹਦਾ ਪਰਸੋਂ ਕਹਿੰਦਾ ਚਾਚਾ ਕਹਿੰਦਾ ਮੈਂ ਹੁਣੀ ਆ ਗਿਆ, ਕਹਿੰਦਾ ਘੰਟੇ 'ਚ ਸ਼ਗਨ ਪਾ ਕੇ।
ਆ ਫਿਰ ਯਾਰ ਚਾਚਾ, ਹੁਣ ਮੈਂ ਤਾਂ ਉੱਦਾਂ ਹੀ ਆਉਂਦਾ ਤੀ, ਗੋਲੋਂ ਹਿੰਡ ਕਰਨ ਲੱਗ ਗਈ, ਕਹਿੰਦੇ ਰੋਜ਼ ਰੋਜ਼ ਕਿੱਥੇ ਆਇਆ ਜਾਂਦਾ। ਮੈਂ ਕਿਹਾ ਚੱਲ ਭਈ ਰਹਿ ਜਾਂਦੇ ਆ। ਇੱਕ ਮੈਂ ਮੂਹਰੇ ਤੀ ਨਾ, ਕਹਿੰਦੇ ਬੂਟਾ ਜੀਜਾ, ਕਹਿੰਦੇ ਜਿਹੜਾ ਛਾਜਲੀ ਵਾਲਾ ਉਹਨੂੰ ਮੂਹਰੇ ਰੱਖੋ। ਮੈਂ ਤਾਂ ਨਹੀਂ ਰੁੱਸ ਜਾਨਾ। ਮੇਰੇ ਤਾਂ ਭਈ ਜਦੋਂ ਮੈਂ ਸਾਰਾ ਹੋ ਗਿਆ ਸਾਰਾ ਕੁਛ ਆ ਭਈ, ਉਹ ਤਾਂ ਮੇਰੀ ਸਾਲੀ ਦੀ ਜਿਹੜੀ ਵੱਡੀ ਪਿੰਕੀ, ਪਿੰਕੀ ਨੇ ਤਾਂ ਕੀ ਕਰਿਆ, ਮੇਰੇ ਸਕੂਟਰ ਦੀ ਚਾਬੀ ਲੁਕੋ ਲਈ। ਆਥਣ ਤੱਕ ਤਾਂ ਸਕੂਟਰ ਦੀ ਚਾਬੀ ਨਹੀਂ ਦਿੱਤੀ। ਜਦੋਂ ਚਾਬੀ ਲੱਭੀ, ਜਦੋਂ ਮਾਰੀ ਕਿੱਕ ਮਗਰੋਂ ਸਕੂਟਰ ਫੜ ਲਿਆ ਛੋਟੀ ਸਾਲੀ ਨੇ। ਉਹਦਾ ਕੰਮ ਉਲਝ ਗਿਆ ਉੱਥੇ।
ਤੇਰੇ ਤਾਂ ਭਾਈ ਸਾਲੀ ਨਹੀਂ ਸੂਤ ਆਉਂਦੀਆਂ, ਸਾਡੇ ਦਾ ਤਾਂ ਕੰਘਾ ਕਰਤਾ ਖੇਤ ਦਾ।
ਬਾਈ, ਕਰਨਾ ਤਾਂ ਹੈਗਾ ਹੀ ਸੀਗਾ।
ਓ ਰੇਹ ਸਾਰਾ ਖੜਿਓਲਾ ਪਿਆ ਖੇਤ।
ਓ ਫਿਰ ਮੈਂ ਰੇਹ ਪਾ
ਤੇਰੇ ਪਿੱਛੇ ਲੱਗ ਕੇ ਮੈਂ ਭਾਵੇਂ 5 ਕਿੱਲੇ ਠੇਕੇ ਦੇ ਹੋਰ ਲੈ ਲਏ। ਤੂੰ ਚੰਗਾ ਯਾਰ ਬੰਦਾ।
ਯਾਰ ਹੁਣ ਵਿਆਹ ਵੀ ਤਾਂ ਜਾਣਾ ਪੈਂਦਾ, ਕਿਉਂ ਬਾਬਾ?
ਉਹ ਤਿੰਨ ਤਿੰਨ ਦਿਨ ਵਿਆਹ ਹੁੰਦਾ ਯਾਰ।
ਇੰਨੇ ਦਿਨਾਂ ਦਾ ਹੁੰਦਾ।
3 ਦਿਨ ਦਾ ਵਿਆਹ ਹੁੰਦਾ ਹੈ।
ਸਾਡੇ ਤਾਂ ਸੱਤ ਸੱਤ
ਇਹ ਤਾਂ ਮੈਨੂੰ ਲੱਗਦਾ ਮੇਰਾ ਸਾਲਾ ਸਗਨਾਂ ਦੀ ਰਾਤ ਵੀ ਮਨਵਾ ਕੇ ਆਇਆ ਹੋਣਾ ਉਹਨਾਂ ਦੀ।
ਓ ਯਾਰ ਫਿਰ ਕਰਨੀ ਆ, ਮੈਂ ਪੁੱਤਾਂ ਵਰਗਾ ਸਾਰਾ ਹਿਸਾਬ ਪਿਆ।
ਬੈੱਡ ਤੇ ਪਾ ਕੇ ਆਇਆ ਹੋਣਾ ਉਹਨਾਂ ਨੂੰ।
ਉਹਦਾ ਜਵਾਕ ਆ ਮੇਰਾ ਸਾਲਾ ਤਾਂ, ਉਹਦਾ ਨਿਆਣਾ, ਉਹਨੂੰ ਕੀ ਪਤਾ?
ਜਵਾਕ ਹੈ, ਤੂੰ ਹੀ ਹੈਗਾ ਸਿਆਣਾ ਪਿੰਡ ਚੋਂ।
ਬੱਜੋ ਬੱਤਾ ਹੈਗਾ, ਸਕੂਟਰ ਡਿੱਗ ਗਿਆ ਸੀ ਉਹਦੇ ਤੇ, ਉਹਦਾ ਲੰਗ ਮਾਰ ਕੇ ਦਾ ਤੁਰਦਾ। ਉਹਦਾ ਤੂੰ ਸ਼ੁਕਰ ਮਨਾ ਕੁੜੀ ਲੱਗੀ ਹੋਈ ਮਿਲ ਗਈ।
ਕਾਹਨੂੰ ਆਉਣ ਦਿੰਦਾ ਪਾ ਇਹ ਗੱਲਾਂ 'ਚ, ਗੱਲਾਂ 'ਚ ਕਾਹਨੂੰ ਆਉਣ ਦਿੰਦਾ ਹੈ?
ਚਾਚਾ ਵਿਆਹ
ਮਾੜੀ ਮੋਟੀ ਸ਼ਰਮ ਕਰ ਲਿਆ ਕਰ। ਤੂੰ ਮੈਨੂੰ ਐਂ ਦੱਸ, ਖੇਤ ਦਾ ਕੰਮ ਕਰਾਇਆ ਕੀ ਐ ਤੈਨੇ? ਉਹਦੇ ਵੱਟਾਂ ਘੜਨੀਆਂ ਸੀ, ਉਹਦੇ ਬਹਾਨਾ ਮਾਰ ਕੇ ਵਗ ਗਿਆ। ਕਹਿੰਦਾ ਮੈਂ ਤਾਂ ਹੁਣ ਆ ਜਾਣਾ 2 ਮਿੰਟ ਤੇ, ਮੈਂ ਬਾਰਾ ਲਵਾ ਕੇ ਆਉਣਾ, ਕਹਿੰਦਾ ਮੈਂ ਢੂਹੀ ਚ ਮਾੜਾ ਜਿਹਾ।
ਫਿਰ ਬਾਈ ਆਪਦਾ ਕੰਮ ਬਾਰੇ ਤਾਂ ਲਵਾਉਣੀ ਨੇ, ਹੁਣ ਸਿਹਤ ਉਤ ਦੀ ਕੀ ਆ ਗਾ, ਇਹ ਤਾਂ ਫੇਰ ਵੀ ਹੁੰਦਾ ਰਹੂ।
ਦੇਖ ਲੈ।
ਬਾਰਾ ਕੀ?
ਕੌਣ ਬੋਲੇ ਇਹਦੇ ਨਾਲ?
ਸੁਣ ਲੈ ਬਾਬਾ।
ਹਾਂ।
ਬਾਹਲਾ ਨਾ ਚਾਚਾ ਬੋਲ। ਤੈਨੂੰ ਪਤਾ ਫਿਰ ਬੂਟਾ ਕੀ ਚੀਜ਼ ਐ, ਨਾਲੇ ਪਹਿਲਾਂ ਤੇਰੇ ਨਾਲ ਬਣੀਆਂ ਨਹੀਂ ਹੈਗੀਆਂ।
ਮੇਰਾ ਸਾਲਾ ਤੂੰ ਇਹਦਾ ਸੀਰੀ ਆ ਕਿ ਇਹ ਤੇਰਾ ਸੀਰੀ ਆ ਓਏ?
ਤੇ ਸਾਡੇ ਵਿੱਚ ਤੂੰ ਕਿਉਂ ਬੋਲਦਾ ਯਾਰ?
ਕਿਉਂ ਨਾ ਬੋਲਾਂ?
ਬੋਲੂਗਾ ਯਾਰ, ਮੇਰਾ ਜੱਟ ਭਾਈ ਆ ਯਾਰ।
ਹਾਂ।
ਆ ਦੇਖਿਆ ਨਹੀਂ ਕਰੰਟ ਫਿਰ ਨਾ ਤੇਰਾ ਤੇ ਤੀਜੇ ਥਾਂ ਮੈਂ ਤੇਰਾ ਉਹ ਤੀ ਥਾਂ, ਤੂੰ ਉੱਥੇ ਕੀ ਵੜੇਵੇਂ ਲੈਣ ਆਉਣਾ ਉਰੇ ਸਾਡੇ?
ਯਾਰ ਸਾਡੀ 100 ਗੱਲਬਾਤ
ਭਾਈ ਹਾਂ, ਯਾਰ, ਕੰਮ ਦਾ ਸੀਰੀ ਆ ਸਾਡਾ।
ਹੁਣ ਜੇ ਅੱਜ ਇਹ ਨਹੀਂ ਕੰਮ ਕਰੂਗਾ, ਹੋਰ ਕੌਣ ਕੰਮ ਕਰੂਗਾ?
ਹਾਂ।
ਮੇਰੇ ਚ ਨਾ ਇਹਨੂੰ ਬੋਲਣ ਜੇ ਦਿਆ ਕਰ। ਹਾਂ।
ਮੈਨੂੰ ਪਹਿਲੇ ਸਾਹ ਚੜ੍ਹਦਾ।
ਤੇਰੇ ਨਾਲ ਮੇਰੀ ਪੁੱਤਾਂ ਵਾਲੀ ਗੱਲਬਾਤ ਆ ਕਿ ਮੈਂ ਤੇਰਾ ਪੁੱਤ ਆ, ਤੂੰ ਮੇਰਾ ਬਾਪਾ ਵਰਗਾ, ਠੀਕ ਆ?
ਬਾਬਾ ਵਰਗਾ ਨਾਲੇ ਫਿਰ ਤੂੰ ਪੁੱਤ ਵਾਲੇ ਕੰਮ ਨਹੀਂ ਕਰਦਾ।
ਫਿਰ 12 ਕਿੱਲੇ ਦੇ ਕੌਣ ਕਰਦਾ? ਤੇਰਾ ਤਾਂ ਗੋਡੇ ਤੋਂ ਤਾਂ ਤੁਰਿਆ ਨਹੀਂ ਜਾਂਦਾ, ਮੈਂ ਕਰਦਾ ਸਾਰੇ ਕੰਮ। ਇਹ ਤਾਂ 2 ਦਿਨ ਰੇਹ ਪਾਲਾ ਕਿ ਨਾਗ ਲੜ ਗਿਆ।
ਤੂੰ ਕਰਦਾ ਹੈ। ਨਾਗ ਲੜ ਗਿਆ ਨਾਲੇ ਹੋਰ।
ਤੂੰ ਤਾਂ ਜਦੋਂ ਬਾਲ
ਜਦੋਂ ਸਾਰਾ ਰੇਹ ਨਿਬੜ ਗਿਆ, ਸਾਰਾ ਰੇਹ ਪੈ ਗਿਆ, ਹੁਣ ਮੌਜ ਨਾਲ ਪਾ ਕੇ ਕਾਲਾ ਚਾਦਰਾ ਆ ਗਿਆ ਇੱਥੇ, ਜਿਵੇਂ ਗਾਉਣ ਵਾਲਾ ਲੱਗਾ ਹੁੰਦਾ ਹੈ।
ਇਹਨੂੰ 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 ਓਏ ਗੇਲਿਆ ਚੱਲ ਹੈ।
ਮੈਂ ਵਿਆਹ ਜਾਣਾ ਸੀ ਪਰਸੋਂ, ਰਿਸ਼ਤੇਦਾਰ ਚ ਐਡਾ ਜ਼ਰੂਰੀ ਵਿਆਹ, ਮਹਲਾ ਬੂਟਾ ਆ ਜਾਊਗਾ, ਭੱਜ ਕੇ ਮੈਂ ਕਿਹਾ ਹੁਣ ਉਹ ਪਾਇਆਉਂਗਾ, ਸ਼ਗਨ ਸੁਗਨ ਪਾਇਆਉਂਗਾ,
ਹਾਂ
ਓਏ ਚਾਚਾ, ਮੈਨੂੰ ਤਾਂ ਮੇਰੀ ਗੱਲ ਸੁਣ ਲੈ, ਮੈਂ ਤਾਂ ਬਾਹਲੀ ਫਿਕਰ ਦੀ ਖੇਤ ਦੀ, ਮੈਂ ਤਾਂ ਸਾਲੀਆਂ ਨੇ ਨਹੀਂ ਆਉਣ ਦਿੱਤਾ।
ਨਾਲੇ ਨਿਉਂਦਾ ਪਾਇਆਉਂਗਾ।
ਛੋਟੀ ਸਾਲੀ ਦਾ ਕਹਿੰਦੀ, ਛੋਟੀ ਸਾਲੀ ਦਾ ਕਹਿੰਦੀ ਜੀਜੂ ਮੇਰੇ।
ਇਹਦਾ ਤਾਂ ਵਿਆਹ ਖਰਾਬ ਕਰਤਾ। ਉੱਥੇ ਗਾਉਣ ਵਾਲਾ ਆਉਣਾ ਤੀ, ਇਹਨੇ ਦੇਖਣਾ ਤੀ, ਸਾਰਾ ਵਿਆਹ ਖਰਾਬ ਕਰਤਾ ਇਹਦਾ ਤਾਂ।
ਉਹਦਾ ਮੈਂ ਮਸਦੀਕ ਬੁਲਾਇਆ ਸੀ ਇਹਨਾਂ ਨੇ
ਹਾਂ
ਉਹ ਗਾਉਣ ਵਾਲੀ ਦੀ ਤਾਂ ਹੋਰ ਆ, ਗਾਉਣ ਵਾਲੇ ਤੋਂ ਯਾਦ ਕਰਾਤਾ। ਲਾਭ ਹੀਰੇ ਦਾ ਗਾਣਾ ਹੀ ਚੱਲਿਆ ਉੱਥੇ, ਕੋਈ ਹੋਰ ਗਾਣਾ ਨਹੀਂ ਲੱਗਿਆ। ਲਖੀਤਰ ਖਿੱਚਦੀ ਪਈ ਡੀਜੇ ਤੇ। ਗੱਲ
ਹੈ ਲਾਭ ਹੀਰਾ ਤਾਂ ਲਾਉਣਾ ਹੀ ਤੀ,
ਗੱਲ ਇਹਨੂੰ ਚੁੱਪ ਕਰਾ ਲਾ, ਮੇਰੇ ਹੋਰ ਨਾ ਕਿਤੇ ਲੈ ਲੈ ਤਨੇ ਛੜੀ ਇਹ।
ਮਤਾ ਬਹਿ ਗਿਆ।
ਚਾਚਾ ਲਖੀਤਰ ਖਿੱਚਦੇ ਜਦੋਂ ਭਾਈ ਕਹਿੰਦੇ ਜੀਜਾ ਲਖੀਤਰ ਕਾਹਤੋਂ ਖਿੱਚੀ ਆ? ਮਹਾ ਮੇਰੀਆਂ ਦੋਨੇ ਸਾਲੀਆਂ, ਮਹਾ ਬਦੌੜ ਮੇਰੇ ਘਰ ਵਾਲੀ ਗੋਲੋ, ਅਸੀਂ ਤਿੰਨਾਂ ਨੇ ਨੱਚਣਾ ਇੱਧਰ ਆ। ਲਾਭ ਹੀਰੇ ਦੇ ਗਾਣੇ ਚੱਲੇ ਨੇ ਬਾਈ, ਲਾਭ ਹੀਰੇ ਦੇ। ਹੋਰ ਗਾਣਾ ਲਵਾਤਾ ਉਹਨੇ ਜਸ ਗਰੇਵਾਲ, ਪਤਾ ਨਹੀਂ ਕਿਹੜਾ ਨਵਾਂ ਜਾ। ਮੈਂ ਤਾਂ ਡਲਾ ਲੈ ਕੇ ਲੈਪਟਾਪ ਤੇ ਮਹਾ ਭੰਨ ਦੂੰ, ਮੇਰੇ ਸਾਲ ਨਹੀਂ ਚੱਕ ਕੇ ਲੈ ਜਾ ਇੱਥੋਂ। ਮੇਰੇ ਤਾਂ ਬਹੁਤ ਖੜਕੀ ਉੱਥੇ, ਕਹਿੰਦੇ ਜੀਜਾ ਜੀ ਤੁਸੀਂ ਨਾ ਕਹਿੰਦੇ ਲੜਿਓ, ਕਹਿੰਦੇ ਸਾਡਾ ਕਹਿੰਦੇ ਕਾਰਜ ਖਰਾਬ ਹੋ ਜਾਊਗਾ। ਮਾਂ ਤੂੰ ਚੱਕਰੀ ਨਾ ਮੰਨ
ਤੂੰ ਬਾਬਾ ਪਹਿਲਾਂ ਖੇਤ ਵਾਲੇ ਕੱਪੜੇ ਪਾ ਕੇ ਆ ਜਾਇਆ ਕਰ।
ਹੈ।
ਹੈ ਆ ਕਾਲਾ ਚਾਦਰਾ ਭੈਣ ਦਾ ਹੱਥ ਨਵੇਂ ਕੁੜਤੇ ਦਾ ਡਾਈਟ ਦਾ ਕੋਈ ਗਾਉਣ ਵਾਲਾ ਨਹੀਂ ਪਾਉਂਦਾ ਯਾਰ।
ਹਾਂ
ਉਹ ਗਾਉਣ ਯਾਰ ਤੂੰ ਉਹੀ ਗੱਲਾਂ ਫੇਰ।
ਉਹੀ ਕਾਣੂ
ਲਾਭ ਹੀਰਾ ਬੁਲਾਇਆ ਦੀ, ਲਾਭ ਹੀਰਾ ਗੱਪ ਗੁੱਪ ਨੀ, ਸੱਚੀ ਗੱਲ ਆ ਬਾਬਾ, ਗੱਲ ਸੁਣਨ ਵਾਲੀ ਆ।
ਲੈ ਸੁਣ ਲੈ ਗੱਪ ਹੁਣ ਇਹਦੇ।
ਥੱਲੇ ਧਰ ਦੇ, ਥੱਲੇ ਧਰ ਦੇ ਭਈ। ਲਾਭ ਹੀਰਾ ਦਾ ਗਾਵੇ ਸਟੇਜ ਤੇ, ਮੈਂ ਗਾਵਾਂ ਥੱਲੇ। ਭਈ ਗੱਲ ਸੁਣਨ ਵਾਲੀ ਆ ਭਈ, ਜਦੋਂ ਉਹ ਫਿਰ ਸਪੀਕਰਾਂ 'ਚ ਗਾਵੇ ਤਾਂ ਹਾਂ ਵੱਡੇ ਮਾਈਕ 'ਚ, ਮੈਂ ਊਂ ਗਾਵਾਂ। ਭਈ ਮੈਂ ਤਾਂ ਗਲਾਤੀ ਆ ਫਿਰ ਗੁਰਮੇਲ ਭੀਖੀ ਦਾ ਗਾਣਾ ਗਾਇਆ ਹੋਇਆ, ਤੇਰਾ ਵੀਰ ਕਹਿ ਗਿਆ ਭਾਬੀ ਹੈ ਕੁੜੀਆਂ ਵਿੱਚ ਕੱਦਦੀ ਨੂੰ, ਕੁੜੀਆਂ ਵਿੱਚ ਕੱਦਦੀ ਨੂੰ। ਆਏ ਜਦੋਂ ਮੈਂ ਲਾਇਆ ਭਈ ਲਾਭ ਹੀਰਾ ਤਾਂ ਉਲਝ ਗਿਆ। ਲਾਭ ਹੀਰਾ ਇੱਕ ਟੱਪਾ ਮੈਂ ਤੂੰ ਮਗਰ ਚੱਲੇ, ਮੈਂ ਚੱਲਾ ਮੂਹਰੇ। ਲਾਭ ਹੀਰੇ ਨੇ ਤਾਂ ਮੱਥੇ ਦੇ ਹੱਥ ਧਰ ਲਿਆ। ਕਹਿੰਦਾ ਬਾਈ, ਕਹਿੰਦਾ ਮੈਂ ਤਾਂ 4000 ਪ੍ਰੋਗਰਾਮ ਲਾਤਾ ਅੱਜ ਤੱਕ, 5000। ਕਹਿੰਦਾ ਇਹ ਤਾਂ ਸਾਲਾ ਕਿਤੇ ਕੰਮ ਹੀ ਨਹੀਂ ਹੋਇਆ। ਕਹਿੰਦਾ ਜਿਹੜਾ ਤੂੰ ਗਾਈ ਜਾਂਦਾ, ਕਹਿੰਦਾ ਤਾਂ ਬਹੁਤ ਤਕੜੀ ਗਾਇਕੀ ਆ। ਆ ਢੋਲ ਤਾਂ ਵਾ ਬਾਬਾ, ਕਹਿੰਦਾ ਇਹ ਤਾਂ ਕਹਿੰਦਾ ਬਹੁਤ ਤਕੜੀ ਗਾਇਕੀ ਆ। ਮਹਾ ਜੀ ਮੈਂ ਤਾਂ ਹੋਰ ਵੀ ਗਾ ਲੂੰਗਾ। ਕਹਿੰਦਾ ਚਲ ਆ ਗਾ ਕੇ ਦਿਖਾ। ਇਹ ਦਿਲ ਹੈ ਗੁੜ ਦੀਆਂ ਡਲੀਆਂ ਨੀ। ਕਹਿੰਦਾ ਜਦੋਂ ਮੈਂ ਗਾਇਆ, ਮੈਂ ਇਹ ਦਿਲ ਹੈ ਗੁੜ ਦੀਆਂ ਡਲੀਆਂ ਨੀ, ਕਿਉਂ ਥਾਂ ਥਾਂ ਵੰਡਦੀ ਫਿਰਦੀ ਐ। ਕਹਿੰਦਾ ਯਾਰ ਤੇਰੇ ਚ ਤਾਂ ਬਾਈ ਕਹਿੰਦਾ ਸਵਰਸਪਤੀ ਵੱਜਦੀ ਆ। ਮਹਾ ਜੀ ਆਹ ਸੁਣੋ, ਉਹਦੇ ਤਾਂ ਜਮੀ ਹੈਗਾ। ਉਹ ਕਹਿੰਦਾ ਢੋਲ ਟਮੱਕੀ ਖੜ ਗਿਆ ਗਾਣੇ ਤੇ ਤਾਂ। ਜਦੋਂ ਮੈਂ ਕਿਹਾ ਐਸਾ ਕੀ ਐਸਾ ਕੀ ਐਸਾ ਕੀ ਗੈਰਾਂ ਤੋਂ ਮਿਲ ਗਿਆ ਜੋ ਨੀ ਮਿਲਿਆ ਸਾਡੇ ਤੋਂ, ਐਸਾ ਕੀ ਗੈਰਾਂ ਤੋਂ ਮਿਲ ਗਿਆ ਜੋ ਨੀ ਮਿਲਿਆ ਸਾਡੇ ਤੋਂ। ਭਾਈ ਉਹਦਾ ਜਦੋਂ ਉਹਦਾ ਜਦੋਂ ਢੋਲ ਢਮੱਕੇ ਖੜ ਗਏ, ਉਹਦਾ ਬਈ ਬਾਥਰੂਮ ਕਣੀ ਆ ਗਿਆ ਮੇਰੇ ਕਣੀ, ਕਹਿੰਦਾ ਬਾਈ ਬਣ ਕੇ ਮੇਰਾ ਕੰਮ ਕਿਉਂ ਬੰਦ ਕਰਾਏਗਾ?
ਉਹ ਕੰਮ ਮਰੀ ਜਾਂਦਾ ਮੇਰਾ
ਕਹਿੰਦਾ ਬਾਈ ਬਣ ਕੇ ਮੇਰੀ, ਕਹਿੰਦਾ ਕਲਾ ਦੇ ਵਿੱਚ ਨਾ ਓਏ ਤੂੰ। ਉਹਦਾ ਮੈਨੂੰ ਥਾਪੀਆਂ ਦੇਵੇ, ਕਹਿੰਦਾ ਤੈਨੂੰ ਚੇਲਾ ਮੰਨੂ, ਕਹਿੰਦਾ ਮੈਂ ਪਹਿਲ ਤੇ ਆਧਾਰ ਤੇ ਚੇਲਾ ਮੰਨੂ।
ਸੁਣ ਲੈ ਗਪੌੜ ਮੇਰੇ।
ਉਹਦਾ ਜਿਹੜੀ ਉਹਦੇ ਨਾਲ ਗਾਉਂਦੀ ਤੀ।
ਆ ਜਾ ਓਏ, ਉਹਦਾ ਕੁੜੀ ਚੋਦਾ ਹੀ ਜ਼ਬਾਨ ਮਰੀ ਉੱਥੇ।
ਜਿਹੜੀ ਨੂਰ ਤੀ, ਜਿਹੜੀ ਨੂਰ ਗਾਉਂਦੀ ਤੀ ਉਹਦੇ ਨਾਲ, ਸੁਣਨ ਵਾਲੀ ਆ ਗੱਲ ਆ।
ਸੁਣਾ ਦੇ।
ਉਹ ਤਾਂ ਕਹਿੰਦੀ ਵੀਰ ਜੀ, ਕਹਿੰਦੀ ਮੈਂ ਤੇਰੇ ਨਾਲ ਬਾਉਂਡਿੰਗ ਤੋੜੂੰ, ਕਹਿੰਦੀ ਮੈਂ ਤਾਂ ਤੇਰੇ ਨਾਲ ਉਹ ਕਰੂੰਗੀ। ਮਹਾ ਭਾਈ ਮੈਂ ਐਂ ਨਹੀਂ ਗਾਉਂਦਾ, ਮਹਾ ਮੇਰਾ ਕਿਹੜਾ ਅੱਜ ਦਾ ਰਿਆਜ਼ ਆ ਚਾਚੇ ਦਾ, ਗਰੀਬੀ ਮਾਰ ਗਈ। ਨਹੀਂ।
ਮਾਰ ਲੈਨੇ ਏਡੇ ਏਡੇ ਗਪੌੜ।
ਇਹਦਾ ਗਰੀਬੀ ਮਾਰ ਗਈ। ਉਹਦਾ ਫਿਰ ਐਂ ਤੀਗਾ ਚਾਚਾ।
ਉਹ ਤੂੰ ਸਾਲ ਲਾ ਲਾ ਵੀਰ ਮੇਰੇ ਨਾਲ, ਭੈਣ ਕਢਾ ਵੇਖ ਕੇ ਤੇਰਾ ਗਵੱਈਆ ਖਾਨਾ।
ਉਹ ਸਾਲ ਸੋ ਜੇ ਲਵਾਉਣਾ
ਆਹੀ ਫਸਲ, ਆਹੀ ਗਵੱਈਆ ਖਾਨਾ।
ਮੇਰੇ ਨਾਲ ਰੋਬ ਜਿਹਾ ਨਾ ਮਾਰਿਆ ਕਰ, ਜੇ ਸਾਲ ਲਵਾਉਣਾ ਲਵਾ ਲੈ, ਠੀਕ ਆ, ਨਹੀਂ ਮੇਰੇ ਤਾਂ ਚੱਲੀ ਜਾ ਰਿਹਾ। ਲਾਭ ਹੀਰੇ ਨੇ ਆਪ ਕਿਹਾ ਸਪੈਸ਼ਲ ਆ, ਨੰਬਰ ਦਿੱਤਾ ਉਹਨੇ ਤਾਂ ਨੰਬਰ।
ਮੈਨੂੰ ਨਹੀਂ ਸਮਝ ਆਉਂਦਾ ਮੇਰੇ ਹਾਲਕ ਨਾਲ ਵੀ ਮੈਂ ਇਹਦੇ ਨਾਲ ਰਲਿਆ ਹੋਇਆ ਕਿ ਇਹ ਮੇਰੇ ਨਾਲ ਰਲਿਆ ਹੋਇਆ ਹੈ। ਮੈਂ ਤੜਕੇ 6 ਵਜੇ ਖੇਤ ਆ ਜਾਂਦਾ, ਇਹ ਕੰਜਰ ਸਰਦਾਰਾਂ ਵਾਂਗੂ ਕਿ 11-12 ਵਜੇ ਆਊਗਾ ਨੌਕਰੀ।
ਬਾਈ ਆਪਾਂ ਤਾਂ ਬਈ 9 ਵਜੇ ਤੋਂ ਲੈ ਕੇ 5 ਵਜੇ ਤੱਕ ਹੀ ਕੰਮ ਕਰਿਆ ਕਰਾਂਗੇ। ਲਾਭ ਹੀਰੇ ਨੇ ਕਹਿਤਾ ਮੈਨੂੰ ਤਾਂ, ਕਹਿੰਦਾ ਬਾਹਲਾ, ਕਹਿੰਦਾ ਕਿਸੇ ਦੀ ਤਨੌੜ ਝੱਲਣ ਦੀ ਲੋੜ ਨਹੀਂ। ਮੈਂ ਕਿਹਾ ਆਪਾਂ ਕਿਉਂ ਝੱਲਾਂਗੇ, ਹੈਂ?
ਲੇਗਾ ਤਨੌੜ ਨਾਲੇ ਹੋਰ।
ਉਹ ਤਾਂ ਯਾਰ ਨਹੀਂ, ਮੈਂ ਕੱਲ ਹੀ ਆ ਜਾਂਦਾ ਚਾਚਾ, ਬਹੁਤ ਕਰਦਾ ਤੇਰਾ ਮੈਂ। ਉਹ ਤਾਂ ਸਟੀਆਂ ਖੰਡਿਆਉਣ ਲੈ ਗਏ ਸਾਡੀ ਉਹਨੂੰ ਸਾਲੀ ਨੂੰ।
ਚੰਗਾ ਓਏ, ਊਈਂ ਨਾ ਮਾਰ ਗਪੌੜ।
ਹੈਂ?
ਅਰੇ ਇਹਦੀ ਬੋਰੀ ਚੱਕ ਸਿਰ ਤੇ।
ਚੱਕ ਲੈ ਤੂੰ।
ਚੱਕ ਲੈ ਹੁਣ ਮੇਰਾ ਸਾਲਕਣੇ, ਮੇਰਾ ਰਹਿ ਗਿਆ ਮਖਣਿਆ।
ਓ ਮੇਰਾ ਤਾਂ ਸਿਰ ਬਾਹਲਾ ਦੁਖੀ ਜਾਂਦਾ।
ਪੀਨੇ ਆ ਘੁੱਟ, ਚੱਲ ਯਾਰ।
ਕਹੀ ਫੜਾ ਆ, ਕਹੀ ਮੈਨੂੰ।
ਓਏ ਫੜ ਲੈ।
ਓਏ ਆਹ ਚੱਕੂਗਾ, ਆਹ ਚੱਕੂਗਾ।
ਪਾ ਲੈ ਓਏ।
ਹੋਰ ਲਿਹਾਜ਼ ਦਾ ਕੀ ਫਾਇਦਾ ਫਿਰ? ਆ ਜਾਓ ਚੱਲੀਏ, ਆ ਜਾਓ। ਉਹਦਾ ਸਟੀਆਂ ਖੜਾਉਣ ਬਾਗੇ।
ਆ ਜਾ।
ਇੱਕ ਬਾਹਲਾ ਮੋਹ ਕਰਦੀ ਆ।
ਹਾਂ ਨਾ, ਚਾਹ ਪੀਂਦੇ ਪੀਂਦੇ।
ਬਾਹਲਾ ਮੋਹ ਕਰਦੀ ਆ ਮੇਰੀ ਸੱਸ। ਕਹਿੰਦੀ ਮੈਂ ਤਾਂ ਤੈਨੂੰ ਜਾਣ ਹੀ ਨਹੀਂ ਦਿੰਦੀ। ਕਹਿੰਦੀ, ਮਹਾ ਨਹੀਂ ਬੀਬੀ, ਮਹਾ ਜਾਣਾ ਪਊਗਾ, ਮਹਾ ਚਾਚੇ ਦਾ ਕੰਮ ਉੱਤਦੀ ਹੋ ਰਿਹਾ।
ਚਾਚੇ ਦਾ ਕਾਹਨੂੰ ਕੰਮ ਉੱਪਰ ਦੀ ਆ ਭਾਈ, ਚਾਚੇ ਦਾ ਸਖਾਲਾ ਹੈ।
ਸਹੀ ਗੱਲ ਆ ਯਾਰ, ਜਦੋਂ ਮੈਂ ਗਾਇਆ ਮਹਾ, ਐਸਾ ਕੀ, ਐਸਾ ਕੀ, ਐਸਾ ਕੀ ਗੈਰਾਂ ਤੋਂ ਮਿਲ ਗਿਆ ਜੋ ਨਹੀਂ ਮਿਲਿਆ ਸਾਡੇ ਤੋਂ। ਜਦੋਂ ਮੈਂ ਗਿਆ ਸਾਡੇ ਤੋਂ, ਮੇਰੇ ਸਾਲ ਦਾ ਲਾਭ ਹੀਰਾ ਤਾਂ ਨਾ ਓਏ। ਇੱਕ ਰੋਇਆ ਨਹੀਂ, ਇੱਕ ਰੋਇਆ ਨਹੀਂ ਬੰਦਾ, ਕਹਿੰਦਾ ਕੰਮ ਠੱਪ ਕਰੇਗਾ ਬੂਟਿਆ ਮੇਰਾ।